ਇਧਰ ਕਰ। ਅੱਜ ਸਹਾਰਾ ਫਲੱਡ ਰਿਲੀਫ ਜਿਹੜਾ ਅਸੀਂ ਬੋਰ ਗਰੁੱਪ ਬਣਾਇਆ ਹੈ, ਜਿਹੜੇ ਇੱਥੇ ਹੜ੍ਹ ਆਏ ਆ ਉਹਨਾਂ ਦੀ ਸੇਵਾ ਲਈ ਅਸੀਂ ਸਾਰੇ ਪਹੁੰਚੇ ਆ। ਗਾਬਾ ਸਾਹਿਬ, ਬਾਬਾ ਜੀ, ਮਿੱਢਾ ਸਾਹਿਬ ਤੇ ਗ੍ਰੀਨ ਸਿਟੀ ਦੀ ਟੀਮ ਤੇ ਕਮਲ ਜੀ ਵੀ ਸਾਡੇ ਨਾਲ ਸੀ। ਬਾਕੀ ਜਿਹੜੇ ਵੀਰ ਨਹੀਂ ਪਹੁੰਚੇ ਉਹਨਾਂ ਦੀ ਹਾਜ਼ਰੀ ਆ ਸਮਾਨ ਰਾਹੀਂ ਲੱਗ ਰਹੀ ਹੈ, ਕਿਉਂਕਿ ਉਹਨਾਂ ਨੇ ਸਮਾਨ ਭੇਜਿਆ ਹੈ। ਡਾਕਟਰ ਅਮਨ ਅਰੋੜਾ ਜੀ ਨੇ ਤੇ ਭਗਤਾਂ ਦੀ ਹੱਟੀ ਹੈ, ਹੋਰ ਵੀ ਕਈ ਸੰਸਥਾਵਾਂ ਹੈ ਜਿਨ੍ਹਾਂ ਦੇ ਸਹਿਯੋਗ ਨਾਲ ਅਸੀਂ ਫੰਡ ਇਕੱਠਾ ਕਰ ਰਹੇ ਹਾਂ। ਅੱਜ ਅਸੀਂ ਵੈਸੇ ਜਾਇਜ਼ਾ ਲੈਣ ਆਏ ਸੀ, ਪਰ ਅੱਜ ਥੋੜਾ ਜਿਹਾ ਸਮਾਨ ਜਿਹੜਾ ਸਾਡੀਆਂ ਭੈਣਾਂ ਲੇਡੀ ਦਾ ਸਮਾਨ ਸੀ। ਆ ਕਿਹੜਾ ਪਿੰਡ ਹੈ?
ਦੋਨਾਂ ਨਾਲ।
ਦੋਨਾ ਨਾਨਕਾ ਪਿੰਡ ਪਹੁੰਚੇ ਆ ਤੇ ਅਸੀਂ ਇੱਥੇ ਸਮਾਨ ਵੰਡ ਰਹੇ ਹਾਂ ਤੇ ਹੋਰ ਵੀ ਅਸੀਂ ਜੋ ਸਾਡੇ ਕੋਲ ਹੋਇਆ ਸਹਿਯੋਗ ਕਰਾਂਗੇ। ਬਾਕੀ ਗਾਬਾ ਸਾਹਿਬ ਤੁਹਾਨੂੰ ਦੱਸਣਗੇ।
ਸਾਰਿਆਂ ਨੂੰ ਨਮਸਕਾਰ ਤੇ ਮੇਰੀਆਂ ਭੈਣਾਂ ਨੂੰ ਵੀ ਸਾਰਿਆਂ ਨੂੰ ਨਮਸਕਾਰ ਜੀ। ਸਾਡੇ ਪੂਰੇ ਸ਼ਹਿਰ ਅਬੋਹਰ ਨੇ ਜੋ ਸਾਡੀ ਮਦਦ ਕੀਤੀ ਔਰ ਆਪਦਾ ਕੰਟਰੀਬਿਊਸ਼ਨ ਪਾਇਆ, ਅਸੀਂ ਉਹਦਾ ਜਾਇਜ਼ਾ ਲੈਣ ਵਾਸਤੇ ਅੱਜ ਅਸੀਂ ਹੜ੍ਹ ਦੇ ਪਿੰਡਾਂ 'ਚ ਆਏ ਸੀਗੇ। ਇਹ ਤੋਂ ਪਹਿਲਾਂ ਸਾਬੂਆਣਾ ਜਾ ਕੇ ਆਏ ਹਾਂ, ਹੁਣ ਅਸੀਂ ਦੋਨਾਂ ਨਾਨਕੇ ਪਿੰਡ ਪਹੁੰਚੇ ਹਾਂ। ਇਸ ਪਿੰਡ 'ਚ ਬਹੁਤ ਜ਼ਿਆਦਾ ਹੜ੍ਹ ਸੀ, ਚਾਰੋਂ ਤਰਫ ਬਹੁਤ ਜ਼ਿਆਦਾ ਨੁਕਸਾਨ ਹੋਇਆ ਤੇ ਅਸੀਂ ਇੱਕੋ ਜਗ੍ਹਾ ਤੇ ਹੀ ਇਹਨਾਂ ਭੈਣਾਂ ਨੂੰ ਬੇਨਤੀ ਕੀਤੀ ਵੀ ਤੁਸੀਂ ਇੱਥੇ ਪਹੁੰਚ ਜਾਓ ਤੇ ਥੋੜਾ ਜਿਹਾ ਸਮਾਨ ਅਸੀਂ ਤੇ ਇਹ ਜੇ ਉਹ ਲੈ ਟੋਕਨ ਲੈ ਕੇ ਆਏ ਸੀ ਅਸੀਂ ਨਾਲ ਕਿ ਖਾਲੀ ਹੱਥ ਨਾ ਜਾਈਏ, ਥੋੜਾ ਥੋੜਾ ਕੁਛ ਅਸੀਂ ਦੇ ਕੇ ਆਈਏ ਆਪਣੀਆਂ ਭੈਣਾਂ ਨੂੰ ਜਿਹੜੇ ਅਫੈਕਟਡ ਹੈਗੇ ਨੇ। ਤੇ ਮੈਂ ਬਹੁਤ ਹੀ ਜ਼ਿਆਦਾ ਧੰਨਵਾਦ ਹਾਂ ਬਾਬਾ ਜੀ ਦਾ, ਰਾਜਨ ਜੀ ਦਾ, ਰਿੰਕੂ ਮਿੱਢਾ ਜੀ ਦਾ, ਕਮਲ ਖੁਰਾਣਾ ਜੀ ਦਾ, ਸ- ਸੌਰਵ ਜੀ ਗ੍ਰੀਨ ਸਿਟੀ ਵਾਲੇ ਔਰ ਡਾਕਟਰ ਅਮਨ ਅਮਨਦੀਪ ਅਰੋੜਾ ਜੀ ਦਾ ਬਹੁਤ ਬਹੁਤ ਧੰਨਵਾਦ ਉਹਨਾਂ ਸਾਰਿਆਂ ਦਾ ਕਿ ਜਿਨ੍ਹਾਂ ਨੇ ਕੰਟਰੀਬਿਊਟ ਕੀਤਾ, ਆਪ ਵੀ ਨਾਲ ਆਏ। ਭਰਤ ਗੋਇਲ ਜੀ ਦਾ, ਉਹਨਾਂ ਨੇ ਵੀ ਬਹੁਤ ਕੰਟਰੀਬਿਊਟ ਕੀਤਾ, ਸਮਾਨ ਦਿੱਤਾ ਸਾਨੂੰ। ਅਸੀਂ ਇੱਥੇ ਪਹੁੰਚੇ ਹਾਂ, ਅੱਜ ਟੋਕਨ ਲੈ ਕੇ ਆਏ ਹਾਂ ਤੇ ਅਸੀਂ ਅੱਜ ਜਾਇਜ਼ਾ ਲੈ ਕੇ ਜਾਵਾਂਗੇ ਪੂਰੀ ਸਥਿਤੀ ਦਾ ਔਰ ਉਸ ਤੋਂ ਬਾਅਦ ਫਿਰ ਸਾਡਾ ਹਰ ਹਫਤੇ ਇਹ ਸ਼ੁਰੂ ਹੋ ਜਾਏਗਾ, ਕਿੱਥੇ ਮੈਡੀਕਲ ਦੀ ਜ਼ਰੂਰਤ ਹੈ, ਕਿੱਥੇ ਮੈਡੀਸਨ ਦੀ ਜ਼ਰੂਰਤ ਹੈ, ਕਿੱਥੇ ਕਿਸ ਚੀਜ਼ ਦੀ ਜ਼ਿਆਦਾ ਜ਼ਰੂਰਤ ਹੈ। ਅਸੀਂ ਅੱਜ ਜਾਇਜ਼ਾ ਲੈ ਕੇ ਜਾਵਾਂਗੇ, ਫਿਰ ਅਸੀਂ ਇੱਥੇ ਆਵਾਂਗੇ। ਤੇ ਮੈਂ ਸਾਰਿਆਂ ਦਾ ਬਹੁਤ ਬਹੁਤ ਤਹਿ ਦਿਲ ਤੋਂ ਧੰਨਵਾਦ ਕਰਦਾ। ਆਓ ਆਪਾਂ ਵੱਧ ਚੜ੍ਹ ਕੇ ਇਹਨਾਂ ਦੀ ਮਦਦ ਕਰੀਏ। ਹੁਣ ਅਸਲੀ ਮਦਦ ਦੀ ਜ਼ਰੂਰਤ ਹੈ, ਕਿਉਂਕਿ ਜਦੋਂ ਹੜ੍ਹ ਦੇ ਵਿੱਚ ਸੀ ਉਦੋਂ ਤਾਂ ਇਹਨਾਂ ਨੂੰ ਸਿਰਫ ਰਾਸ਼ਨ ਪਾਣੀ ਚਾਹੀਦਾ ਸੀ ਤੇ ਡੰਗਰਾਂ ਵਾਸਤੇ ਚਾਹੀਦਾ ਸੀ, ਉਹ ਬਹੁਤ ਪਹੁੰਚਦਾ ਰਿਹਾ। ਇੱਥੇ ਅੱਜ ਦੀ ਜ਼ਰੂਰ ਅੱਜ ਦੇ ਦਿਨ 'ਚ ਵੀ ਅੱਜ ਤੂੜੀ ਦੀ ਜ਼ਰੂਰਤ ਹੈ। ਇਸ ਤਰ੍ਹਾਂ ਦੇ ਹੋਰ ਅਸੀਂ ਪਤਾ ਕਰਾਂਗੇ ਕਿਸ ਕਿਸ ਚੀਜ਼ ਦੀ ਜ਼ਰੂਰਤ ਹੈ, ਉਹ ਅਸੀਂ ਉਸ ਹਿਸਾਬ ਨਾਲ ਅਸੀਂ ਅੱਗੇ ਵਧਾਂਗੇ। ਤੇ ਸ- ਮੈਂ ਸਾਰਿਆਂ ਦਾ ਬਹੁਤ ਬਹੁਤ ਤਹਿ ਦਿਲ ਤੋਂ ਧੰਨਵਾਦ ਕਰਦਾ, ਇਸ ਟੀਮ ਦਾ, ਸੌਰਵ ਜੀ ਦਾ, ਸਭ ਦਾ। ਤੇ ਅਸੀਂ ਹੁਣ ਇਹਨਾਂ ਨੂੰ ਵੰਡਾਂਗੇ ਸਭ ਸਮਾਨ ਜੀ। ਤੇ ਤੁਹਾਨੂੰ ਬੇਨਤੀ, ਤੁਸੀਂ ਜਿੰਨਾ ਵੀ ਮਿਲਦਾ ਹੈ, ਅਸੀਂ ਟੋਕਨ ਲੈ ਕੇ ਆਏ ਹਾਂ ਇੱਕ ਵਾਰੀ, ਕੋਈ ਉਹਦੇ ਪਰੰਤੂ ਕਿੰਤੂ ਨਹੀਂ।